ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਹਿਸਾਬ ਕਿ ਡਰੱਗ ਵਾਲੇ 'ਚ ਤਾਂ ਨਿਕਲਣਾ ਕੁਝ ਨਹੀਂ, ਇਹਨੇ ਨਿਕਲ ਜਾਣਾ ਇਸ ਕੇਸ 'ਚੋਂ। ਹੁਣ ਇਹਨਾਂ ਨੇ ਨਵੀਂ ਸ਼ਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ, ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਬਣਾਉਣਾ ਚਾਹੁੰਦੇ। ਮੈਂ ਅੱਜ ਦੱਸ ਦਿਆਂ, ਕੇਸ ਤਾਂ ਝੂਠੇ ਪਾਉਣੇ ਭਾਈ ਸਰਕਾਰਾਂ ਦਾ ਕੰਮ ਹੈ, ਪੈ ਵੀ ਜਾਂਦੇ ਆ, ਪਾ ਵੀ ਦਿੰਦੇ ਆ। ਜਿਵੇਂ ਡਰੱਗ ਵਾਲੇ 'ਚ ਕੁਝ ਨਹੀਂ ਨਾ ਨਿਕਲਿਆ ਸੀ, ਅੱਜ ਗਰੰਟੀ ਦੇ ਕਹਿਣਾ, ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ, ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ, ਨਾ ਮੈਨੂੰ ਇਹਨਾਂ ਗੱਲਾਂ ਦਾ ਕੋਈ ਅਸਰ। ਜਿਹੜਾ ਮਰਜ਼ੀ ਤੂੰ ਪਰਚਾ ਦੇ ਦੀਂ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ, ਲੋਕਾਂ ਦੀ ਮਿਹਰ ਸਦਕੇ ਆ ਜਿਹੜਾ ਨਵਾਂ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਦੇ ਤੋਂ ਵੀ ਬਰੀ ਹੋ ਕੇ ਆਉਂਗਾ। ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ, ਇਹਨਾਂ ਤੇ ਡਿਸਪ੍ਰੋਪੋਰਸ਼ਨੇਟ ਐਸੈਟ, ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ, ਸਿਰਫ ਇਸ ਲਈ ਕਿ ਮਜੀਠੀਆ ਬੋਲਦਾ ਕਿਉਂ? ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ, ਠਾ ਠਾ ਬੋਲੂ।